ਜਤਿੰਦਰਾ ਓਏ, ਸਵੇਰ ਦੇ ਲੱਗੇ ਆ ਤੇ ਨਾ ਚਾਹ ਤੇ ਨਾ ਪਾਣੀ।
ਹਾਂ ਹੀਰਪਾ। ਹਾਂ।
ਤੇ ਇਹ ਤੇ ਕੰਦਰੋਂ ਨਹੀਂ ਨਿਕਲਦੇ ਬਾਹਰ। ਤੇ ਮੈਂ ਤਾਂ ਨਾ ਉਹ ਕੰਧ ਨੂੰ ਬਿਜੇ ਛੱਡ ਕੀ ਪਤਾ ਨਾ ਪੈਸੇ ਵੀ ਦੇਣੇ ਕਿ ਨਹੀਂ ਦੇਣੇ ਨਾ।
ਨਹੀਂ, ਦੇ ਦੇਣਗੇ ਯਾਰ, ਏਡੀ ਗੱਲ ਨਹੀਂ ਆ।
ਹਾਂ।
ਨਿਬੇੜ ਦੇ ਕੰਮ, ਪੈਸੇ ਪੈਸੇ ਤੇ ਦੇ ਹੀ ਦੇਣਗੇ।
ਜਿਹੜੀ ਜਿਹੜੀ ਚਾਹ ਨਹੀਂ ਜਿਹੜੇ ਚਾਹ ਨਹੀਂ ਪਿਆਲਣੇ ਤੇ ਪੈਸੇ ਤੇ ਮੈਨੂੰ ਨਾ ਫਿਰ ਆਖੀ ਤੂੰ, ਹਿਸਾਬ ਤੂੰ ਕਰਨਾ ਹੀ ਆ ਬੰਦਿਆਂ ਦਾ ਫਿਰ।
ਕੋਈ ਨਹੀਂ, ਦੇ ਦੇਣਗੇ ਯਾਰ, ਏਡੀ ਗੱਲ ਨਹੀਂ ਆ।
ਹਾਂ ਠੀਕ ਹੈ, ਤੇ ਮੈਂ ਆਪਣੇ ਲੈ ਲੈਣੇ ਆ ਪੈਸੇ ਤੇਰੇ ਕੋਲ।
ਆ ਨਹੀਂ ਨਹੀਂ, ਨਿਬੇੜ ਦੇ ਯਾਰ, ਹੁਣ ਕੰਮ ਨਿਬੇੜ ਦੇ, ਬਾਅਦ ਚ ਗਾਂਹ ਤੋਂ ਨਹੀਂ ਇਹਨਾਂ ਦਾ ਕਰਨਾ।
ਹਾਂ, ਚੱਲ ਠੀਕ ਹੈ ਤਾਂ ਚੱਲ ਇਹ ਤਾਂ ਕਰ।
ਆਹ ਨਿਬੇੜ ਦੇ ਇੱਕ ਵਾਰੀ। ਚੱਲ ਠੀਕ।
ਚੱਲ।
ਭਾਜੀ, ਚਾਹ ਬਣਾਈਏ?
ਰਹਿਣ ਦੋ, ਸ਼ਾਮਾਂ ਨੂੰ ਇਕੱਠੀ ਪੀ ਲਾਂਗੇ।
ਚੱਲ ਨਹੀਂ ਪੀਣੀ ਤੇ ਤਦ ਸਾਰਿਆਂ ਨੂੰ ਵਧੀਆ ਵਾ, ਗਰਮੀ ਤੇ ਗੋਡੇ ਗੋਡੇ ਚਾਹ ਨੂੰ ਕਿਹੜਾ ਜੀ ਕਰਨ ਡਿਆ ਵਾ। ਕਿ ਸਾਬੀ ਆ, ਪਤਾ ਨਹੀਂ ਕਿੱਥੇ ਗਿਆ, ਅਜੇ ਤੱਕ ਨਹੀਂ ਮੁੜਿਆ। ਕੀ ਕਰਦਾ ਰਹਿੰਦਾ ਵਾ, ਇਹਨੂੰ ਤੇ ਘਰ ਦਾ ਫਿਕਰ ਹੀ ਨਹੀਂ ਆ। ਇਹ ਆ, ਜੇ ਮੈਂ ਉਹਨੂੰ ਕੁਝ ਕਰ ਵੀ ਦਊਂਗੀ, ਹੁਣ ਤੇ ਮਿਸਤਰੀ ਵੀ ਹੈਗੇ ਘਰ, ਮੇਰੀ ਗਵਾਹੀ ਤੇ ਦੇ ਹੀ ਦੇਣੀ ਆ। ਇਹ ਕਿਹੜਾ ਪਤਾ ਲੱਗਣ ਡਿਆ ਹੁਣ ਵੀ ਇਹਨੇ ਹੀ ਕੁਝ ਕੀਤਾ ਵਾ। ਕਰਦੀ ਇਹਦਾ ਹੱਲ।
ਕੱਲ੍ਹ ਦੀ ਕੋਈ ਹਲਚਲ ਨਹੀਂ ਹੋਈ ਹੈਂ। ਮੇਰਾ ਇਰਾਦਾ ਵਾ ਵੀ ਵੇਖਾਂ ਜਾ ਕੇ, ਕੋਈ ਪਤਾ ਨਹੀਂ ਲੱਗਾ, ਕੋਈ ਰੌਲਾ ਗੋਲਾ ਵੀ ਨਹੀਂ ਸੁਣਿਆ। ਕੋਠੇ ਤੇ ਵੀ ਚੜੀ, ਸੱਟ ਵੀ ਲਵਾ ਲਈ ਤੇ ਪਰ ਫਾਇਦਾ ਕੋਈ ਨਹੀਂ ਹੋਇਆ। ਹੁਣ ਇੱਦਾਂ ਕਰਾਂ ਵੀ ਜਾਂ ਥੱਲਿਓਂ ਦੀ ਨਾ ਜਾ ਕੇ ਵੇਖਾਂ, ਹੌਲੀ ਹੌਲੀ ਜਾ ਕੇ ਤੇ ਵੇਖਨੀ ਆ ਥੱਲਿਓਂ ਦੀ, ਨਾਲੇ ਸੂਹ ਲੈ ਕੇ ਆਉਂਦੀ ਵੀ ਕੀ ਗੱਲਬਾਤ ਹੋਈ ਕੋਈ। ਜਾਨੀ ਆ ਥੱਲਿਓਂ ਦੀ ਹੌਲੀ ਹੌਲੀ। ਆਏ ਆਏ, ਤੁਰਿਆ ਵੀ ਕਿਹੜਾ ਜਾਣਾ ਵਾ। ਆਏ, ਹੌਲੀ ਹੌਲੀ ਜਾਨੀ ਆ, ਭਲਾ ਵੇਖ ਕੇ ਆਉਂਦੀ ਆ, ਕੋਈ ਨਾ ਕੋਈ ਤਾਂ ਸੂਹ ਮਿਲੂਗੀ ਨਾ।
ਆਂਟੀ ਜੀ, ਚਾਹ ਬਣਾ ਦਿਓ ਹਾਂ।
ਰੱਖੀ ਹੈ ਚਾਹ ਪੁੱਤ। ਠੇਕੇਦਾਰ ਤੇ ਇਹਦਾ ਇੰਜ ਜਾਂਦਾ ਸੀ, ਸ਼ਾਮਾਂ ਨੂੰ ਬਣਾ ਦਿਓ ਚਾਹ। ਪਤਾ ਹੀ ਮੈਨੂੰ ਵੀ ਚਾਹ ਪੀਣੀ ਹੈ ਇਹਨਾਂ, ਐਡੀ ਵੀ ਬੇਵਕੂਫ ਨਹੀਂ ਆ ਮੈਂ ਵੀ ਚਾਹ ਨਹੀਂ ਦੇਣੀ ਅਸੀਂ। ਇੰਜ ਕੀਤਾ ਜਿੱਦਾਂ ਚਾਹ ਹੈ ਸਾਡੇ ਘਰ ਮਿੱਠਾ ਪੱਤੀ ਨਹੀਂ ਹੁੰਦਾ। ਕੋਈ ਗੱਲ ਨਹੀਂ ਆ, ਚਾਹ ਨਹੀਂ ਪੀਣੀ, ਚਾਹ ਤੋਂ ਬਿਨਾ ਮਿਸਤਰੀ ਰਹਿੰਦੇ ਕਦੋਂ ਆ?
ਆਏ ਹਾਏ, ਕਿੰਨੀ ਧੁੱਪ ਈ ਓ, ਸੜਿਆ ਸੂਰਜ ਨਿਕਲਿਆ ਈ। ਉਧਰ ਕੰਮਾਂ ਦੇ ਦਿਨ ਈ ਓ ਤੇ ਉਧਰ ਹੁਣ ਮੈਂ ਸੱਟ ਲਵਾ ਕੇ ਆ ਬਹਿ ਗਈ ਆਂ। ਹੋਰ ਕਿ ਅੱਗੇ ਮੈਨੂੰ ਗਾਲਾਂ ਪਈਆਂ ਰਾਤੀ ਵੀ ਹੈਪੀ ਦੇ ਡੈਡੀ ਕੋ। ਉਹਨੇ ਕਿਹਾ ਉਧਰ ਕੰਮਾਂ ਦੇ ਦਿਨ, ਉਧਰ ਤੂੰ ਸੱਟ ਲਵਾ ਕੇ ਬਹਿ ਗਈ ਆ। ਬਾਹਰ ਤੂੜੀ ਟੰਦਾ ਦਾ ਕੰਮ ਹੈ, ਕਣਕ ਦਾ, ਬੰਦਿਆਂ ਦੇ ਕੰਮ ਆ, ਰੋਟੀ ਪਾਣੀ ਪਕਾਉਣਾ, ਸੌ ਕੰਮ ਹੈ, ਤੇ ਤੂੰ ਹੁਣ ਬਹਿ ਗਈ। ਤੈਨੂੰ ਕਿਹਨੇ ਕਿਹਾ ਸੀ ਕੋਠੇ ਤੇ ਚੜ੍ਹ? ਚੱਲ ਵੇਖਾਂ ਭਲਾ ਹੁਣ। ਹਾਂ, ਇਹਨਾਂ ਮਿਸਤਰੀ ਲਾਏ ਆ। ਹੈਂ, ਇਹਨਾਂ ਤਾਂ ਕੋਈ ਵੇਲਾ ਗੱਲ ਧੁੱਖ ਵੀ ਨਹੀਂ ਕੱਢੀ ਹੈਗੀ ਵੀ ਅਸੀਂ ਮਿਸਤਰੀ ਲਾਉਣੇ ਆ ਜਾਂ ਕਿੱਦਾਂ ਵਾ। ਨਾ ਵੇਖ ਲਾ, ਮੈਂ ਆਉਂਦੀ ਵੀ ਰਹੀ ਆ, ਕੋਈ ਗੱਲ ਨਹੀਂ ਇਹਨਾਂ ਨੇ ਕੀਤੀ ਹੈਗੀ। ਉੱਦਾਂ ਦੇ ਸਾਡੇ ਕੋਲ ਪੈਸੇ ਹੈ ਨਹੀਂ, ਪੈਸੇ ਹੈ ਨਹੀਂ, ਤੇ ਹੁਣ ਪੈਸੇ ਕਿੱਥੋਂ ਆ ਗਏ ਇਹਨਾਂ ਕੋਲ? ਵੇ ਕਿੱਦਾਂ ਦੂ ਦੂ ਮਿਸਤਰੀ ਡਏ ਆ। ਕੋਈ ਨਹੀਂ, ਮੈਂ ਜਾ ਕੇ ਪੁੱਛਦੀ ਆ ਨਾ ਭੈਣ ਜੀ ਨੂੰ। ਗੇਟ ਵੀ ਨਵਾਂ ਲਿਆਂਦਾ ਵਾ, ਜਨਰੇਟਰ ਵੀ ਲਿਆ ਕੇ ਰੱਖਿਆ ਕਿਰਾਏ ਤੇ ਵੀ ਬੱਤੀ ਹੋ ਜਾਂਦੀ ਹੈ ਤੇ ਪਾਣੀ ਵਾਸਤੇ। ਵਾਹ, ਹੁਣ ਤੇ ਨਾ ਬੜਾ ਜਾਂਦੀਆਂ ਹੋਣਗੀਆਂ ਤੇ ਪਤਾ ਨੀ ਆ ਗਿਆ।
ਕੁਲਵਿੰਦਰ ਕੁਰੇ, ਐਦਾਂ ਨਹੀਂ ਗੱਲ ਬਣਨੀ, ਕੁਛ ਨਾ ਕੁਛ ਸੋਚਣਾ ਪੈਣਾ ਵਾ। ਕੱਲ ਜੋ ਸੋਚਿਆ ਸੀ ਨਾ, ਉਹ ਆਪਣੇ ਤੇ ਭਾਰੀ ਪੈਣ ਲੱਗਾ ਸੀ। ਐਦਾਂ ਤੇ ਇਹਨੇ ਸਾਨੂੰ। ਹਾਂ ਸੁਖਵਿੰਦਰ, ਤੈਨੂੰ ਕੀ ਹੋਇਆ ਵਾ?
ਕੋਹਣੇ ਆ ਭੈਣ ਜੀ, ਉਹ ਬਾ ਬਾਥਰੂਮ 'ਚ ਗਈ ਹਾਂ ਤੇ ਨਾ ਡਿੱਗ ਪਈ ਤੇਰੇ ਕੇ।
ਤੂੰ ਲੰਗੀ ਲੰਗੀ ਕਿ ਤੁਰਨ ਡਈ, ਪੈਰ ਤੇ ਪੱਟੀ ਕਿਉਂ ਬੱਧੀ ਆ? ਜਿਆਦੀ ਤੇ ਨਹੀਂ ਲੱਗੀ ਸੱਟ ਤੇਰੇ?
ਨਹੀਂ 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 ਨਹੀਂ, ਥੋੜੀ ਜਿਹੀ ਬਸ ਮਾੜਾ ਜਿਹਾ ਪੈਰ ਨੂੰ ਮਰੋੜਾ ਜਿਹਾ ਹੀ ਆਇਆ ਵਾ।
ਦਿਖਾਇਆ ਕਿਤੇ?
ਹਾਂ, ਦਿਖਾਇਆ ਵਾ, ਆਹੋ ਦਿਖਾ ਕੇ ਲਿਆਈ ਹੈ। ਤੇ ਤੁਸੀਂ ਮਿਸਤਰੀ ਲਾਏ ਤੁਸੀਂ ਤੇ
ਆ ਤੈਨੂੰ ਪਤਾ ਕੰਧਾਂ ਜੇ ਪਲਸਤਰ ਕਰਨ ਵਾਲੀਆਂ ਸੀ, ਮੈਂ ਕਿਹਾ ਚੱਲ ਕਰਾ ਦਿੰਨੇ ਆ।
ਤੇ ਉਹਦਾ ਤਾਂ ਤੁਸੀਂ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ ਤੇ ਨਾਲੇ ਵਧਾਈ ਹੋਵੇ।
ਵਧਾਈ ਹੋ ਤੁਹਾਨੂੰ ਬਹੁਤੀ ਬਹੁਤੀ।
ਹੈਂ, ਤੇ ਹੁਣ ਪੈਸੇ ਵੀ ਕਿੱਥੋਂ ਆ ਗਏ?
ਪੈਸੇ ਭੈਣਾ ਆੜਤੀਏ ਕੋ ਫੜੇ ਆ, ਪੈਸੇ ਹੈ ਨਹੀਂ ਆ ਤੇ ਫੇਰ ਹੀ ਕਿਹਾ ਜਾਂਦਾ ਹੈ ਨਹੀਂ ਆ, ਜੇ ਹੋਣ ਤੇ ਕਿਹਦਾ ਜੀ ਕਰਦਾ ਵੀ ਕਹੇ ਵੀ ਨਹੀਂ ਹੈਗੇ।
ਜਿੰਨਾ ਤੁਸੀਂ ਕੰਮ ਕਰਾਉਂਦੇ ਤਾਂ ਬਹੁਤ ਪੈਸਾ ਲੱਗਣਾ। ਗੇਟ ਵੀ ਨਵਾਂ ਲਿਆਂਦਾ ਵਾ।
ਕੋਈ ਆਹੋ ਗੇਟ ਉਹ ਤੈਨੂੰ ਪਤਾ ਖਰਾਬ ਜਿਹਾ ਆ, ਚੰਗਾ ਨਹੀਂ ਲੱਗਦਾ।
ਤੇ ਕਿੰਨੇ ਕੁ ਪੈਸੇ ਚੁੱਕੇ ਆੜ੍ਹਤੀਏ ਕੋਲ?
ਪਤਾ ਨਹੀਂ ਮੁੰਡਾ ਹੀ ਲਿਆਉਂਦਾ, ਕਿੰਨੇ ਲਿਆਉਂਦਾ ਕਿੰਨੇ ਨਹੀਂ, ਵੇਖ ਲਾਂਗੇ ਬਾਅਦ 'ਚ ਹਿਸਾਬ ਕਰ ਲਾਂਗੇ ਕਿ ਉਹਦੇ ਨਾਲ।
ਚਲੋ ਤੁਹਾਡੀ ਮਰਜ਼ੀ ਫਿਰ ਕੇ ਚੱਲ।
ਕੀ ਗੱਲ ਹੋਈ ਏ, ਤੂੰ ਚੁੱਪ ਜੀ ਕਰ ਗਈ ਆ, ਖੁਸ਼ ਨਹੀਂ ਹੋਈ ਤੂੰ?
ਨਹੀਂ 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 ਨਹੀਂ, ਖੁਸ਼ੀ ਹੈ, ਬਹੁਤ ਖੁਸ਼ੀ ਮੈਨੂੰ ਤੇ।
ਮਾਸਾ ਘਰ ਦਾ ਮੂੰਹ ਮੱਥਾ ਬਣ ਜਾਊ, ਅੰਦਰੋਂ ਸਾਫ਼ ਆ ਤੇ ਬਾਹਰੋਂ ਖਲਾਰਾ ਜਿਹਾ ਬੁਰਾ ਲੱਗਦਾ ਵਾ।
ਆਹੋ, ਨਹੀਂ ਨਹੀਂ, ਮੈਨੂੰ ਤਾਂ ਬਹੁਤ ਖੁਸ਼ੀ ਹੈ ਭੈਣ ਜੀ।
ਗੇਟ ਵੀ ਲਿਆਂਦਾ ਨਵਾਂ, ਤੁਸੀਂ ਆਪਣੀ ਖੁਸ਼ੀ ਨਾਲ ਲਿਆਂਦਾ ਵਾ ਕਿ ਜਾਂ ਮੈਡਮ ਨੇ ਲਿਆ ਕੇ ਦਿੱਤਾ ਆਪਣੀ ਮਰਜ਼ੀ ਨਾਲ?
ਮੈਡਮ ਨੇ ਘਰ ਵਰਤਣਾ, ਘਰ ਮੈਂ ਆਪ ਵਰਤਣਾ, ਮੈਂ ਆਪਣੇ ਮੁੰਡੇ ਦੀ ਮਰਜ਼ੀ ਨਾਲ ਲਿਆਂਦਾ ਵਾ।
ਮੈਂ ਕਿਹਾ ਸ਼ਾਇਦ ਕੀ ਪਤਾ ਆਂਦੀ ਮੈਂ ਵੀ ਘਰ ਦੀ ਮਾਲਕ ਵਾਂ। ਮੈਂ ਕਿਹਾ ਉਹਦੇ ਨਹੀਂ ਵੀ ਮੈਂ ਆਪਣੀ ਮਰਜ਼ੀ ਕਰਦੀ ਆ।
ਆਹ ਘਰ ਦੀ ਮਾਲਕ ਬਣਾਉਣੀ ਉਹਨੂੰ ਘਰ ਦੀ ਮਾਲਕ।
ਉਹ ਕਹਿੰਦੀ ਮੇਰੇ ਮਾਲਕ ਵਾ, ਤਾਂ ਉਹਦੇ ਆਂਦੇ ਮਿਸਤਰੀ ਕੋਲ ਨੇ ਲਾਏ ਕਿ ਜਾਂ ਤੁਸੀਂ ਆਪ ਕਿਹਾ ਵਾ?
ਹੱਦ ਹੋ ਗਈ ਆ ਸੁਖਵਿੰਦਰ ਤੇਰੇ ਵਾਲੀ।
ਹਾਂ,
ਮਿਸਤਰੀ ਉਹਨੇ ਕਿਉਂ ਲਾਉਣੇ ਸਾਡੇ ਘਰ ਦੇ ਵਿੱਚ?
ਕਹਿ ਤਾਂ ਨਹੀਂ ਮੈਂ ਸਾਰਾ ਕੁਝ ਮੇਰਾ ਵਾ ਤੇ ਮੈਂ ਨਾਲ ਆਪ ਹੀ ਸਾਰੇ ਕੰਮ ਕਰਾਉਂਗੀ। ਉਹਦੇ ਆਪੇ ਤਾਂ ਤੁਸੀਂ ਦੱਸਣ ਡੇ ਵੀ ਮਿੱਟੀ ਪਵਾ ਲਈ ਮੈਂ, ਤਾਂ ਆਂਦੀ ਮੈਂ ਆਪ ਇੰਟਰਲੋਕ ਲਿਆਉਣੀ ਹੈ, ਮੈਂ ਆਪ ਸਾਰਾ ਕੁਝ ਕਰਨਾ।
ਕਹਿਣ
ਉਧਰ ਤੁਸੀਂ ਮੈਂ ਦੱਸਣ ਨਹੀਂ ਡੇ ਬਾਹਰ।
ਆਹੋ ਤੇ ਮੇਰੀ ਗੱਲ ਸੁਣ, ਕਹਿਣ ਦੀ ਕਿਹੜੀ ਗੱਲ ਆ?
ਆਹੋ,
ਕਹਿਣ ਦੀ ਤੇ ਤੂੰ ਵੀ ਆਖੇਂਗੀ ਮੇਰਾ ਘਰ ਵਾ, ਇਹ ਅੱਧਾ ਹਿੱਸਾ ਮੇਰਾ ਵਾ, ਤੇ ਫਿਰ ਮੈਂ ਤੈਨੂੰ ਦੇ ਦੇਣ ਲੱਗੀ ਆ।
ਮੇਰਾ ਥੋੜਾ ਹਿੱਸਾ, ਮੈਂ ਤਾਂ ਹੁਣ ਤੁਹਾਡੇ ਤੋਂ ਵੱਖ ਹੋ ਗਈ ਆ, ਇਹ ਤੁਹਾਨੂੰ ਦੇਤਾ, ਮੈਂ ਦੂਜਾ ਘਰ ਲੈ ਲਿਆ ਵਾ। ਹੁਣ ਉਹ ਤੇ ਆ ਗਈ ਨਾ ਇਸ ਘਰ ਦੇ ਵਿੱਚ ਸਾਬੀ ਦੀ ਭੈਣ ਬਣ ਕੇ ਅੱਧ ਵੰਡਾਉਣ।
ਕਹਿ ਉਹ ਕਹਿਣ ਦੀਆਂ ਗੱਲਾਂ ਵਾ, ਅਜੇ ਅੱਧ ਵੰਡਾਇਆ ਜਾਣ ਡਿਆ, ਅੱਧ ਦੇਣ ਡਈ ਮੈਂ, ਦਊਂਗੀ ਤੇ ਫੇਰ ਗੱਲਾਂ ਵਾ ਕਿਤੇ
ਹੂੰ ਜਿਹੜੀ ਆਣ ਕੇ ਬੈਠੀ ਆ ਛੱਡੂਗੀ ਤੁਹਾਨੂੰ।
ਵੇਖਾਂਗੇ। ਤੂੰ ਗੱਲ ਕਿੱਦਾਂ ਦੀ ਕਰਨ ਡਈ ਸੁਖਵਿੰਦਰ, ਰੁੱਖੀ ਜੀ, ਕੀ ਗੱਲ ਆ? ਗੁੱਸੇ ਆ ਕਿ ਗੱਲੋਂ?
ਰੁੱਖੀ ਦੇ ਨਹੀਂ, ਨਹੀਂ ਨਹੀਂ ਗੁੱਸੇ ਨਹੀਂ, ਮੈਨੂੰ ਇਹੋ ਹੀ ਆ ਵੀ ਜਿੱਦਾਂ ਹੁਣ ਆਣ ਕੇ ਬੈਠੀ ਹੈ ਤੁਹਾਡੇ ਸਾਹਮਣੇ, ਗਈ ਨਹੀਂ ਉਦੋਂ ਦੀ ਗਈ ਕਿਤੇ?
ਨਹੀਂ ਗਈ ਤੇ ਨਾ ਸਹੀ, ਬੈਠੀ ਤੇ ਬੈਠੀ ਰਵੇ, ਮਿਲਣਾ ਕੱਖ ਨਹੀਂ ਇੱਥੋਂ।
ਆਹ
ਖੌਡੀ ਖੁੱਟੀ ਵੀ ਨਹੀਂ ਦਿੰਦੀ ਇਹਨੂੰ ਕਿਤੇ, ਰੁਪਈਆ ਕੱਢ ਕੇ ਵੀ ਦੇ ਦੂੰ ਤੇ ਤਦ ਕਹੀਂ ਤੂੰ।
ਉਹ ਮੈਨੂੰ ਤਾਂ ਲੱਗਦਾ ਜਿਹੜੇ ਹਿਸਾਬ ਨਾਲ ਬੈਠੀ ਹੈ ਤੁਹਾਡੇ ਕੋਲ ਸਭ ਕੁਝ ਲੈ ਕੇ ਜਾਊਗੀ।
ਹਾਏ, ਇਹ ਕਿੱਦਾਂ ਦੀਆਂ ਗੱਲਾਂ ਕਰੀ ਦੀ? ਤੂੰ ਹੌਸਲਾ ਦੇਣ ਡਈ ਕਿ ਦਿਲ ਤੋੜਨ ਡਈ ਮੇਰਾ?
ਭੈਣ ਜੀ ਹੌਸਲਾ ਹੀ ਦੇਣ ਡਈ ਮੈਂ ਤੁਹਾਨੂੰ, ਹੋਰ ਕੀ ਮੈਂ ਕਰ ਸਕਦੀ ਹਾਂ, ਹੌਸਲਾ ਹੀ ਦੇ ਸਕਦੀ ਤੁਹਾਨੂੰ।
ਇਹ ਕੀ ਕਹਿਣ ਡਈ ਸੁਖਵਿੰਦਰ ਤੂੰ?
ਆਹ ਇੱਕ ਮੈਂਬਰ ਜੋ ਹੋਰ ਤੁਹਾਡੇ ਨਾਲ ਹੁਣ ਰਲ ਗਿਆ ਵਾ।
ਰਲਿਆ ਲਵੇ, ਅਸੀਂ ਮੈਂਬਰ ਸਮਝਦੇ ਨਹੀਂ ਉਹਨੂੰ, ਤੂੰ ਕਿੱਦਾਂ ਮੈਂਬਰ ਸਮਝ ਲੇਂਗੀ ਸਾਡੇ ਘਰ ਦਾ ਉਹਨੂੰ? ਨਾਲੇ ਮੇਰੀ ਗੱਲ ਸੁਣ, ਉਹ ਕੱਲ ਤੇਰੇ ਘਰ ਗਈ, ਤੇਰੇ ਸਿਰ 'ਚ ਤੇ ਨਹੀਂ ਕੋਈ ਧੂੜ ਆਈ?
ਹਾਂਜੀ, ਮੇ ਮੇਰੇ ਸਿਰ 'ਚ ਉਹਨੇ ਕੀ ਧਰਨਾ, ਮੈਂ ਸਗੋਂ ਤੁਹਾਡੇ ਵਾਲੀ ਸਾਰੀ ਗੱਲ ਕੀਤੀ, ਮੈਂ ਤੁਹਾਨੂੰ ਪਈ ਟੁੱਟ ਟੁੱਟ ਕੇ ਮੈਂ ਕਿਹਾ ਜਾ ਜਾ ਭੈਣ, ਮੈਂ ਤੁਹਾਨੂੰ ਗੇਟ ਗਾਂਹ ਨਹੀਂ ਲੰਘਣ ਦਿੱਤਾ, ਗੇਟ ਲਾਗੋਂ ਹੀ ਭਜਾਤੀ ਹੈ।
ਗਿਰਕਟ ਵਾਂਗੂ ਰੰਗ ਬਦਲਿਆ ਤੂੰ। ਸੱਚੀ ਗੱਲ ਵਾ ਕਿ ਮੇਰੇ ਕੋਲ ਝੂਠ ਤੇ ਨਹੀਂ ਮਾਰਨ ਡਈ?
ਤੇ ਹੋਰ ਮੈਂ ਉਹ ਨਹੀਂ ਭੈਣ ਸੱਚੀ ਗੱਲ ਵਾ, ਮੈਂ ਤੁਹਾਡਾ ਸਾਥ ਦਿਆਂ, ਮੈਨੂੰ ਉਹਨੂੰ ਉਹਦੇ ਨਾਲ ਕੀ ਮਤਲਬ ਆ? ਮੈਂ ਤਾਂ ਤੁਹਾਡੇ ਤੁਹਾਡੇ ਬਰਖਲਾਫ ਗੱਲਾਂ ਕਰਦੀ, ਮੈਂ ਤਾਂ ਇੱਕ ਨਹੀਂ ਸੁਣੀ ਉਹਦੀ, ਮੈਂ ਸਗੋਂ ਆਪ ਕੀਤੀਆਂ ਗੱਲਾਂ।
ਮੈਂ ਕਿਹਾ ਸ਼- ਮੈਂ ਸ਼ਾਇਦ ਕੋਈ ਗੱਲ ਗੁੱਲ ਕਰਕੇ ਤੇ ਤੈਨੂੰ ਭਰਮਾ ਲਿਆ ਹੋਵੇ ਵੀ ਇਦਾਂ ਇਦਾਂ ਚਾਚੀ ਤੂੰ ਗੱਲਾਂ ਸੁਣ ਆਇਆ ਕਰ ਤੇ ਮੈਨੂੰ ਦੱਸ ਦਿਆ ਕਰ।
ਨਹੀਂ ਨਹੀਂ ਨਹੀਂ, ਨਾ ਨਾ ਨਾ, ਉਹ ਕਰਦੀ ਗੱਲਾਂ, ਮੈਂ ਅੱਗੋਂ ਪੈ ਗਈ ਟੁੱਟ ਕੇ, ਫਿਰ ਦੌੜ ਆਈ ਉੱਥੋਂ। ਮੈਂ ਕਿਹਾ ਚੱਲ ਚੱਲ, ਮੈਂ ਤਾਂ ਚਾਹ ਦਾ ਘੁੱਟ ਵੀ ਇਹਨਾਂ ਨੂੰ ਪੁੱਛਿਆ, ਅੰਦਰ ਵੜ ਨਹੀਂ ਦਿੱਤਾ, ਗੇਟੋਂ ਬਾਹਰ ਭਜਾਈ ਹੈ।
ਸੱਚੀ ਕੋਈ ਗੱਲ ਨਹੀਂ ਕੀਤੀ ਉਹਨੇ?
ਨਾ ਕੋਈ ਗੱਲ ਨਹੀਂ ਕੀਤੀ ਹੈਗੀ।
ਵੇਖੀ ਝੂਠ ਨਾ ਮਾਰੀ।
ਆਈ ਮੈਨੂੰ ਪੁੱਛਦੀ ਸੀ, ਪਰ ਮੈਂ ਗੇਟ ਤੋਂ ਗਾਂਹ ਹੀ ਲੰਘਣ ਦਿੱਤੀ, ਤਾਂ ਮੈਂ ਦੱਸ ਤਾਂ ਦਿੱਤਾ ਵੀ ਮੈਂ ਉਹਨੂੰ ਗਾਂਹ ਹੀ ਲੰਘਣ ਦਿੱਤਾ, ਫਿਰ ਗੱਲ ਕਾਹਦੀ ਹੋਣੀ ਸੀ?
ਫਿਰ ਐਸੇ ਗੱਲ ਤੇ ਰਹੀ ਹੁਣ, ਏਦਾਂ ਤੂੰ ਸਾਡਾ ਅਹ ਤੇਰਾ ਸਾਥ ਸਾਨੂੰ ਮਿਲਦਾ ਜਾਊਗਾ ਨਾ, ਫਿਰ ਸ਼ਾਇਦ ਇਹ ਨਿਕਲ ਹੀ ਜਾਵੇ ਉਹ।
ਤੇ ਮੈਂ ਤਾਂ ਤੁਹਾਡੇ ਨਾਲ ਹੀ ਆ, ਮੈਂ ਤੁਹਾਡੇ ਤੋਂ ਦੂਰ ਥੋੜਾ ਵਾਂ।
ਚੱਲ ਵਧੀਆ ਕੀਤਾ, ਤੇਰਾ ਵੀ ਦਿਮਾਗ ਕੰਮ ਕਰ ਗਿਆ। ਮੈਨੂੰ ਤੇ ਇਹ ਹੀ ਪਤਾ ਨਹੀਂ ਕਿਹੜਾ ਕਿਹੜੀ ਗੱਲ ਦੱਸ ਦੇਣੀ ਤੂੰ।
ਆਹੋ, ਨਹੀਂ ਨਹੀਂ, ਮੈਂ ਨਹੀਂ ਕੋਈ ਵੀ ਗੱਲ ਦੱਸੀ ਦੱਸੀ ਹੈਗੀ, ਮੈਂ ਤੁਹਾਨੂੰ ਤਾਂ ਦੱਸਾਂ ਦੀ ਕਿੰਨੀ ਵਾਰੀ ਵੀ ਮੈਂ ਤੁਹਾਨੂੰ ਗਾਂਹ ਲੰਘਣ ਹੀ ਨਹੀਂ ਦਿੱਤਾ ਤੇ।
ਤੇਰੇ ਵੱਲੋਂ ਹੋ ਕੇ ਆਈ, ਹਰਜੀਤ ਭਾਜੀ ਦਾ ਨੰਬਰ ਲਿਆ, ਇਦਾਂ ਦੀਆਂ ਗੱਲਾਂ ਕਰਨ ਡਈ ਉਹ।
ਅੱਛਾ, ਹਾਂ, ਤੇ ਘਰ ਆਣ ਕੇ ਕੋਈ ਬੋਲੀ?
ਘਰ ਆਣ ਕੇ ਕੀ ਬੋਲਣਾ ਸੀ? ਚੁੱਪ ਕੀਤੀ ਲੰਘ ਗਈ ਲਾਗੋਂ, ਇੱਥੇ ਬੈਠੇ ਸੀ ਮਾਂ ਪੁੱਤ।
ਅੱਛਾ।
ਘਰ ਆਣ ਕੇ ਕੀ ਬੋਲਣਾ ਸੀ ਇਹਨੇ?
ਹੂੰ ਹੂੰ।
ਘਰ ਬੋਲਣ ਜੋਗੀ ਤੇ ਤਾਂ ਹੁੰਦੀ ਜੇ ਤੂੰ ਕ- ਸਾਰਾ ਕੁਝ ਦੱਸ ਦੀਆਂ, ਫੇਰ ਆਣ ਕੇ ਝਿਣਕਣਾ ਸੀ, ਫਿਰ ਤੇ ਘਰ ਚੁੱਕਣੇ ਲੱਲਣਾ ਸੀ।
ਹਾਂ ਹਾਂ, ਫਿਰ ਕਿ ਮੈਂ ਤੇ ਤੈਨੂੰ ਗੇਟ ਲਾਗੋਂ ਭਜਾਤਾ ਸੀ, ਤੈਨੂੰ ਦੱਸਿਆ ਨਹੀਂ, ਪਰ ਮੈਂ ਨਹੀਂ ਕੋਈ ਗੱਲ ਕੀਤੀ ਹੈਗੀ।
ਪੀਣਾ ਪਾਣੀ ਤਾਂ ਨਹੀਂ?
ਨਹੀਂ, ਮੈਂ ਪਾਣੀ ਤਾਂ ਨਹੀਂ ਪੀਣਾ ਹੈਗਾ। ਹੁਣੇ ਮੈਂ ਪੀ ਕੇ ਤੇ ਮੈਂ ਤਾਂ ਹੀ ਬੈਠੀ ਹਾਂ, ਤੇ ਮੈਂ ਕਿਹਾ ਚੱਲ ਮੈਂ ਵੇਖ ਕੇ ਆਵਾਂ ਭੈਣ ਜੀ ਘਰ ਵੀ ਕੀ ਕਰਨ ਦੇ। ਮੈਂ ਕਿਹਾ ਗਈ ਨਹੀਂ ਹੈਗੀ ਗਏ।
ਆਇਆ ਹੈਪੀ ਦਾ ਫੋਨ? ਠੀਕ ਆ?
ਹਾਂ, ਸਭ ਠੀਕ ਆ, ਵਧੀਆ।
ਫੋਨ ਵੇਖ ਵੇਖ ਕੇ ਮੇਰੇ ਤੇ ਫੋਨ ਦੀ ਐਮ ਬੀ ਵੀ ਖਤਮ ਹੋ ਗਈ ਹੈ। ਇੱਕ ਭਾਬੀ ਓ, ਇਹ ਸਾਰਾ ਦਿਨ ਸੁੱਤੀ ਰਹਿੰਦੀ ਹੈ। ਇੰਨਾ ਆਲਸ ਵਾ ਨਾ ਇਹਦੇ ਵਿੱਚ। ਸੱਚ ਹੀ ਕਿਸੇ ਨੇ ਕਿਹਾ ਕਿ ਜਿਹੜੇ ਬੰਦੇ ਜ਼ਿਆਦਾ ਆਲਸ ਹੁੰਦਾ, ਉਹਨੇ ਕੁੜੀ ਹੋਣੀ ਹੁੰਦੀ ਇਹਦੇ ਘਰ। ਪੱਕਾ ਇਹਦੇ ਘਰ ਕੁੜੀ ਹੋਣੀ ਹੈ, ਮੈਨੂੰ ਪੱਕਾ ਪਤਾ ਵਾ, ਜਿੰਨੀ ਸੁਸਤੀ ਹੈ। ਉੱਤੋਂ ਬਾਹਰ ਮਿਸਤਰੀ ਲੱਗੇ ਆ, ਇੰਨੀ ਗਰਮੀ 'ਚ ਮਿਸਤਰੀ ਡੇ ਆ, ਨਾ ਕੋਈ ਰੋਟੀ ਨਾ ਪਾਣੀ ਸਵਾਰ ਨਾ ਪੁੱਛਣ ਵਾਲੇ ਉਹਨੂੰ ਕੋਈ। ਉਹ ਮਾਤਾ ਵਾ ਤੇ ਮਾਤਾ ਆਪਣੇ ਥਾਂ ਮੂੰਹ ਵੱਟ ਕੇ ਕਿਤੇ ਬੈਠੀ ਹੋਣੀ ਆ, ਤੇ ਇਹ ਆ ਤੇ ਇਹ ਸਾਰਾ ਦਿਨ ਸੁੱਤੀ ਰਹਿੰਦੀ ਆ। ਤੇ ਮੈਨੂੰ ਤਾਂ ਇੰਨਾ ਹੁਕਮ ਨਹੀਂ ਕਿ ਮੈਂ ਮਿਸਤਰੀਆਂ ਲਾਗੇ ਚੱਲ ਜਾਂ, ਕਿਨੂੰ ਚਾਹ ਪਾਣੀ ਪੁੱਛ ਲਾਂ। ਜੇ ਮੈਂ ਗਈ ਨਾ, ਸਿਰ ਤੇ ਵਾਲਾਂ ਨੂੰ ਪੈਣਾ ਇਹਨਾਂ ਨੇ ਕਿ ਤੂੰ ਕੀ ਮਿਸਤਰੀਆਂ ਲਾਗੇ ਕਰਨ ਡਈ। ਮੇਰਾ ਤਾਂ ਜਲੂਸ ਵੀ ਮਾਂ ਪੁੱਤਾਂ ਨੇ ਮਿਸਤਰੀ ਦੇ ਸਾਹਮਣੇ ਹੀ ਕੱਢ ਦੇਣਾ, ਤੇ ਮੈਂ ਤਾਂ ਜਾਣ ਜੋਗੀ ਵੀ ਨਹੀਂ ਕਿ ਉੱਪਰੇ ਬੰਦੇ ਡੇ ਆ।
ਭੈਣ ਜੀ, ਮਿਸਤਰੀ ਅੱਜ ਲੱਗੇ ਆ?
ਆਹੋ, ਸਵੇਰ ਦੇ ਆਏ ਮਿਸਤਰੀ।
ਅੱਛਾ ਅੱਛਾ, ਠੀਕ ਹੈ। ਤੇ ਚਲੋ ਤੁਹਾਨੂੰ ਪਤਾ ਹੀ ਹੈ, ਜੇ ਤਾਂ ਆਪ ਭਾਜੀ ਹੁੰਦੇ ਫਿਰ ਤੇ ਬੜਾ ਸੋਹਣਾ ਕੰਮ ਵਧੀਆ ਹੋਣਾ, ਤੇ ਹੁਣ ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਤੇ ਸਾਬੀ ਤੇ ਆ। ਹੈਂ ਜੀ, ਕੀ ਗੱਲ ਹੋਈ? ਮੈਂ ਭਾਜੀ ਦਾ ਨਾਂ ਲਿਆ ਤੇ।
ਸੁਖਵਿੰਦਰ, ਕੀ ਦੱਸਾਂ ਮੈਂ ਕਿੱਦਾਂ ਕੰਮ ਕਰਾਉਣ ਡਈ, ਕਿੱਦਾਂ ਨਹੀਂ ਕਰਾਉਣ ਡਈ, ਤੈਨੂੰ ਕੀ ਪਤਾ ਈ ਉਹ ਵਿਚਲੀਆਂ ਗੱਲਾਂ ਦਾ।
ਹੈਂ, ਮੈਂ ਮੈਂ ਭਾਜੀ ਦਾ ਨਾਂ ਲਿਆ ਤੇ ਤੁਸੀਂ ਬਸ ਸਿੱਧੀ ਥਾਂ ਨੂੰ ਧਿਆਨ ਸੁੱਟ ਲਿਆ ਤੇ ਹੋਰ ਤਰ੍ਹਾਂ ਮਨ ਕਰ ਲਿਆ। ਕੀ ਗੱਲ ਹੋਈ? ਕੋਈ ਗੱਲਬਾਤ ਹੋਈ ਆ?
ਤੈਨੂੰ ਭਾਜੀ ਹਰਜੀਤ ਨੇ ਕੁਛ ਨਹੀਂ ਦੱਸਿਆ?
ਮੈਨੂੰ ਨਹੀਂ ਦੱਸਿਆ, ਮੈਨੂੰ ਤਾਂ ਮਿਲਿਆ ਹੀ ਨਹੀਂ ਆ।
ਭਾਜੀ ਹਰਜੀਤ ਕਹਿ ਗਿਆ ਵੀ ਇਹਨੇ ਪੰਮ ਨੇ ਉਹਨੂੰ ਦੱਸਿਆ ਵਾ ਵੀ ਤੇਰਾ ਭਾਜੀ ਨਹੀਂ ਰਿਹਾ ਇਹ ਦੁਨੀਆ 'ਚ।
ਹਾਂ, ਹੈਂ, ਭਾਜੀ ਨਹੀਂ ਰਿਹਾ?
ਹਾਂ।
ਹਾਂ, ਬਹੁਤ ਮਾੜੀ ਗੱਲ ਹੋਈ ਫਿਰ ਤੇ। ਹੈਂ, ਇਹ ਬਹੁਤ ਮਾੜਾ ਹੋਇਆ ਫਿਰ।
ਸੁਖਵਿੰਦਰ, ਇਹ ਤੋਂ ਮਾੜਾ ਹੋਰ ਕੀ ਹੋਣਾ ਵਾ?
ਉਹ ਤੇ ਗੱਲ ਹੈਗੀ ਭੈਣ ਜੀ। ਹੈ, ਮੈਨੂੰ ਤਾਂ ਆਪ ਪਤਾ ਲੱਗਾ, ਮੇਰੇ ਤਾਂ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਵੀ ਹੈ ਭਾਜੀ ਏਦਾਂ ਹੋ ਗਏ ਆ। ਹੈਂ, ਹਾਂ, ਮੇਰਾ ਜੋ ਗਏ ਨਾ ਕੋਈ ਪਤਾ ਨਾ ਉੱਗ ਨਾ ਸੁੱਗ, ਕੀ ਹੋਇਆ ਕੀ ਨਹੀਂ ਹੋਣਾ।
ਮੈਨੂੰ ਤੇ ਆਪ ਨਹੀਂ ਸੀ ਯਕੀਨ ਹੁੰਦਾ।
ਮੈਡਮ ਆ ਗਈ ਆ, ਅਜੇ ਜੀ ਮੈਂ ਉਹਦੀ ਕੁੜੀ ਆ। ਹੈਂ,
ਮੈਂ ਤੇ ਇਹ ਸੋਚਦੀ ਸੀ ਉਦਾਂ ਹੀ ਆ ਗਈ ਆ, ਕੀ ਪਤਾ ਮੈਨੂੰ ਜਦੋਂ ਇਹਨੇ ਪ੍ਰੂਫ ਰਾਫ ਭਾਜੀ ਨੂੰ ਦਿੱਤੇ ਆ ਤੇ ਉਹ ਸਾਰਾ ਕੁਝ ਸੱਚ ਨਿਕਲਿਆ, ਫੇਰ ਕਿਤੇ ਭਾਜੀ ਨੂੰ ਦੱਸਿਆ ਇਹਨੇ।
ਹਾਂ।
ਭਾਬੀ, ਭਾਬੀ,
ਹਾਂਜੀ।
ਹਾਏ, ਤੁਸੀਂ ਕਦੋਂ ਦਾ ਸੁੱਤੇ ਹੋ? ਤੁਹਾਡੇ ਲਾਗੇ ਤਾਂ ਮੈਂ ਤੇਰੀ ਦੋ ਹਜ਼ਾਰ ਐਮ ਬੀ ਮੁਕਾਤੀ ਆ ਵੇਖ ਵੇਖ ਕੇ ਫੋਨ। ਮੈਨੂੰ ਤਾਂ ਨੀਂਦ ਵੀ ਨਹੀਂ ਆਉਣ ਡਈ, ਤੇ ਉੱਠੋ ਤੁਸੀਂ ਵੀ ਘੜੀ।
ਹਾਂ, ਪਤਾ ਨਹੀਂ ਮੈਨੂੰ ਦੀਦੀ ਆ ਜਾਂਦੀ ਜੇ ਨੀਂਦ ਫਿਰ।
ਮੈਂ ਤੇ ਅੱਗੇ ਆਨੀ ਕਿ ਜਦੋਂ ਤੁਹਾਨੂੰ ਕਦੇ ਕਦੇ ਕਹਦਾ ਰੈਸਟ ਕਰ ਲਓ, ਤੁਸੀਂ ਤਾਂ ਉਸੇ ਵੇਲੇ ਹੀ ਲੰਮੇ ਪੈ ਜਾਂਦੇ ਹੋ। ਤੁਸੀਂ ਰਾਤ ਨਹੀਂ ਸੌਂਦੇ?
ਰਾਤ ਵੀ ਆ ਜਾਂਦੀ ਨੀਂਦ ਮੈਨੂੰ ਤੇ।
ਤੁਸੀਂ ਬੜਾ ਸੌਂਦੇ ਹੋ। ਤੇ ਮੇਰੀ ਗੱਲ ਸੁਣੋ, ਇੰਨੀ ਗਰਮੀ 'ਚ ਮਿਸਤਰੀ ਵੇਖੋ ਡੇ ਆ, ਤੇ ਕੋਈ ਉਹਨਾਂ ਨੂੰ ਰੋਟੀ ਪਾਣੀ ਕੁਝ ਪੁੱਛ ਲੈਣਾ ਸੀ।
ਉਹਨਾਂ ਨਾਲ ਦੀਦੀ ਠੇਕਾ ਹੀ ਮਾਰਿਆ ਵਾ।
ਹਾਏ, ਠੇਕਾ ਤੇ ਮਾਰਿਆ ਵਾ, ਰੋਟੀ ਦਾ ਠੇਕਾ ਮਾਰਿਆ ਕਿ ਚਾਹ ਦਾ ਵੀ ਠੇਕਾ ਹੀ ਮਾਰ ਲਿਆ ਤੁਸੀਂ? ਨਾ ਚਾਹ ਨਾ ਪਾਣੀ। ਮੈਂ ਕਦੋਂ ਦੀ ਵੇਖਣ ਡਈ, ਉਹ ਕੰਮ ਤੇ ਲੱਗੇ ਆਪਣੇ, ਤੇ ਜੇ ਮੈਂ ਗਈ ਨਾ ਤੇ ਮਾਂ ਪੁੱਤਾਂ ਨੇ ਸਿਰ ਦੇ ਵਾਲਾਂ ਨੂੰ ਪੈਣਾ ਕਿ ਤੂੰ ਉੱਥੇ ਕੀ ਕਰਨ ਡਈ ਆ, ਉੱਪਰੇ ਬੰਦਿਆਂ ਸਾਹਮਣੇ ਮੇਰੀ ਬੇਇੱਜ਼ਤੀ ਕਰਨੀ ਆ। ਤੇ ਮੈਨੂੰ ਲੱਗਦਾ ਵਿਚਾਰੇ ਝਾਕਣ ਡੇ ਕਿ ਕੋਈ ਪਾਣੀ ਘੁੱਟ ਕੇ ਤੇ ਲੈ ਕੇ ਆ ਜੇ।
ਮੰਮੀ ਨੇ ਬਣਾ ਦੇਣੀ ਚਾਹ, ਮੈਂ ਥੋੜੀ ਜਾਣਾ, ਮੇਰੇ ਤੇ ਦੁਆਲੇ ਹੋ ਜਾਣਾ। ਤੁਹਾਨੂੰ ਪਤਾ ਮੰਮੀ ਨੇ ਨਾਲੇ ਮਿਸਤਰੀਆਂ ਦਾ ਕੰਮ ਆਪੇ ਮੰਮੀ ਨੇ ਬਣਾ ਲੈਣੀ। ਮੈਨੂੰ ਤੇ ਉਦਾਂ ਨਹੀਂ ਕਿਸੇ ਦੇ ਲਾਗੇ ਜਾਂਦਾ ਹੁਕਮ, ਉਹ ਤਾਂ ਫੇਰ ਬਗਾਨੇ ਬੰਦੇ ਆ। ਮੈਂ ਤਾਂ ਕਿਸੇ ਬੁੱਢੀ ਲਾਗੇ ਨਹੀਂ ਬਹਿ ਸਕਦੀ, ਤੇ ਤੁਹਾਡਾ ਕੀ ਇਰਾਦਾ ਵੀ ਮੈਂ ਮੰਮੀ ਕੋਲੋਂ ਗਾਲਾਂ ਖਾਵਾਂ ਬਾਹਰ ਜਾ ਕੇ?
ਗਾਲਾਂ ਖਾਣ ਦੀ ਤੇ ਬਹੁਤ ਚੱਲ ਗੱਲ ਠੀਕ ਆ ਕਿ ਚੱਲ ਕਹਿਣਾ ਵੀ ਇੰਨੀ ਚੀਜ਼, ਪਰ ਜਦੋਂ ਬਾਹਰ ਮਿਸਤਰੀ ਲੱਗਣ ਤੇ ਇਹ ਥੋੜ੍ਹਾ ਕਿ ਇੱਕ ਜੀ ਨੇ ਉੱਠ ਕੇ ਵੇਖਣਾ ਵਾ। ਬੰਦਾ ਚਾਹ ਪਾਣੀ ਪੁੱਛਦਾ, ਉਹ ਤੈਨੂੰ ਪਤਾ ਥਾਂ ਥਾਂ ਤੇ ਕੰਮ ਕਰਨ ਵਾਲੇ ਹੁੰਦੇ ਆ। ਅਗਲੇ ਫਿਰ ਦੂਜੇ ਘਰ ਜਾ ਕੇ ਕਹਿੰਦੇ ਕਿ ਫਲਾਣੇ ਦੇ ਘਰ ਕੰਮ ਕਰਨ ਗਏ ਤੇ ਆਹ ਚੀਜ਼ਾਂ ਉਹਨਾਂ ਦੇ ਚਾਹ ਪਾਣੀ ਨਹੀਂ ਪੁੱਛਦੇ, ਜਾਂ ਜਨਾਨੀਆਂ ਕਿਤੇ ਬਾਹਰ ਨਿਕਲ ਕੇ ਵੇਖਿਆ ਨੇ ਕਿ ਮਿਸਤਰੀ ਕਿੱਥੇ ਡਿਆ ਕਿੱਥੇ ਨਹੀਂ ਡਿਆ।
ਆਪੇ ਮੰਮੀ ਨੂੰ ਗੱਲਾਂ ਹੋਣੀਆਂ, ਮੈਨੂੰ ਥੋੜੀ ਹੋਣੀਆਂ ਦੀਦੀ।
ਸਾਰਿਆਂ ਨੂੰ ਗੱਲਾਂ ਬਹੁਤ ਵਿੱਚੇ ਹੁੰਦੀਆਂ ਵਾ। ਤੇ ਮੈਂ ਸਗੋਂ ਇੰਨੇ ਚਿਰ ਬੈਠੀ, ਮੇਰਾ ਤਾਂ ਟਾਈਮ ਪਾਸ ਵੀ ਨਹੀਂ ਹੁੰਦਾ। ਮੈਂ ਕਿਹਾ ਚੱਲ ਮੈਂ ਚਾਹ ਚੂ ਬਣਾ ਦਿੰਨੀ ਆ ਘੁੱਟ। ਮੈਨੂੰ ਤਾਂ ਪਰ ਉਹਨਾਂ ਨੇ ਬਾਹਰ ਜਾਣ ਹੀ ਨਹੀਂ ਦੇਣਾ। ਪਹਿਲਾਂ ਡੈ ਪੈਣਾ ਰੌਲਾ ਪਾਉਣ ਕਿ ਤੇਰੇ ਹੱਥੋਂ ਅਸੀਂ ਕੋਈ ਚੀਜ਼ ਨਹੀਂ ਖਾਣੀ। ਜੇ ਤੈਨੂੰ ਮੇਰੇ ਹੱਥੋਂ ਰੋਟੀ ਨਹੀਂ ਖਾਣ ਦਿੱਤੀ ਤਾਂ ਮਿਸਤਰੀਆਂ ਨੂੰ ਚਾਹ ਕਿੱਥੋਂ ਪੀਣ ਦੇਣੀ ਆ? ਬਾਹਰ ਤਮਾਸ਼ਾ ਲਾ ਦੇਣਾ ਉਹਨਾਂ ਨੇ।
ਤੇ ਰਹਿਣ ਦੋ, ਆਪੇ ਫੜਾ ਦੇਣਗੇ ਫਿਰ ਮੰਮੀ ਚਾਹ ਪਾਣੀ। ਤੁਸੀਂ ਐਵੇਂ ਸੋਚਣ ਦੇ ਜੇ, ਅਰਮਾਨ ਨਾਲ ਬੈਠੇ ਰਹੋ।
ਹਾਏ, ਬੜੀ ਗਰਮੀ ਹੈ ਭਾਬੀ, ਵੇਖ ਕਿੱਦਾਂ ਮੱਤ ਵੱਜੀ ਹੈ। ਤੇ ਬਾਰ-ਬਾਰ ਜਿੱਦਾਂ ਸੱਪ ਸਿਰੀ ਚੁੱਕਦਾ ਨਾ, ਇੱਦਾਂ ਵਿਚਾਰੇ ਮੂੰਹ ਚੁੱਕ ਚੁੱਕ ਕੇ ਵੇਖਣ ਡਈ ਅੰਦਰ ਨੂੰ ਕਿ ਕਿਤੇ ਸਾਨੂੰ ਪਾਣੀ ਦੇ ਦਿਓ ਘੁੱਟ। ਵਾਟਰ ਕੂਲਰ ਇੱਕ ਭਰ ਕੇ ਉੱਥੇ ਰੱਖ ਦਿਓ, ਲਾਗੇ ਚਾਰ ਗਲਾਸ ਰੱਖ ਦਿਓ, ਕਮ ਸੇ ਕਮ ਤੁਸੀਂ ਨੌ ਸੱਸ ਨਾ ਬਾਹਰ ਜਾਓਗੇ, ਉਹ ਪਾਣੀ ਦੇ ਘੁੱਟ ਪੀ ਲੈਣਗੇ ਵਿਚਾਰੇ।
ਤੇ ਦੀਦੀ ਆਪੇ ਸਾਬੀ ਰੱਖ ਦੇਣਗੇ, ਹੁਣ ਮੈਂ ਥੋੜੀ ਰੱਖਣਾ। ਤੁਸੀਂ ਆਹ ਗੱਲਾਂ ਉਹਨਾਂ ਨੂੰ ਕਹੋ ਹਾਂ।
ਸਾਬੀ ਨੇ ਤਾਂ ਮੇਰੀ ਪੂਰੀ ਮੰਨ ਲੈਣੀ ਆ। ਜਿੱਦਾਂ ਮੈਂ ਇੱਕ ਵਾਰੀ ਮੂੰਹੋਂ ਬੋਲ ਕੱਢ ਤੇ ਝੱਟ ਪਕਾ ਦੇਣਾ ਵਾ, ਉਹਨੇ ਮੈਨੂੰ ਹੀ ਭਾਸ਼ਣ ਦੇਣਾ ਵਾ। ਐਦਾਂ ਇੱਧਰ ਉੱਧਰ ਫਿਰਨ ਡਿਆ, ਫੋਨ ਚਲਾਉਣ ਡਿਆ ਵਾ। ਜੇ ਕਿਤੇ ਸਾਰਾ ਦਿਨ ਇਹ ਵਿਹਲਾ ਰਹਿੰਦਾ ਵਾ, ਜੇ ਮਿਸਤਰੀ ਦੇ ਨਾਲ ਲੱਗੇ ਤੇ ਇੱਕ ਦਿਹਾੜੀ ਵਾਲੇ ਦੀ ਬਚਤ ਹੋ ਜਾਂਦੀ ਹੈ ਨਾ। ਤੈਨੂੰ ਪਤਾ ਸੱਤ ਅੱਠ ਸੌ ਰੁਪਈਆ ਦਿਹਾੜੀ ਆ, ਤੇ ਜੇ ਨਾਲ ਲੱਗੇ ਤੇ ਉੱਥੇ ਇੱਕ ਬੰਦਾ ਉੱਥੇ ਵਾਧੂ ਹੁੰਦਾ ਤੇ ਕੰਮ ਵਾਧੂ ਨਾਲੇ ਚੱਲ ਜਾਣਾ ਹੈ।
ਮੈਂ ਮੈਂ ਤੇ ਦੀਦੀ ਇਹਨੂੰ ਅੱਜ ਤੱਕ ਕਦੀ ਕੰਮ ਕਰਦਿਆਂ ਨਹੀਂ ਵੇਖਿਆ, ਸੱਚੀ ਗੱਲ ਆ।
ਕੰਮ ਕਿੱਥੇ ਕਰਨਾ, ਉਹ ਰਾਜ ਕਰਨ ਆਇਆ ਵਾ। ਉਹ ਤਾਂ ਇਦਾਂ ਬਣਿਆ ਜਿੱਦਾਂ ਪਤਾ ਨਹੀਂ ਕਿੱਡਾ ਕੁ ਡੀਸੀ ਲੱਗਾ ਹੁੰਦਾ ਵਾ। ਆਹੀ ਚੀਜ਼ਾਂ ਵੇਖਣਾ, ਇੱਕ ਮਿਸਤਰੀ ਲਾਉਂਦੇ ਤੇ ਇੱਕ ਆਪ ਲੱਗਦਾ ਨਾਲ, ਤੇ ਕੰਮ ਕਿੰਨਾ ਸੌਖਾ ਰਹਿਣਾ ਹੈ।
ਹੈ ਤੇ ਸਹੀ, ਪਰ ਦੀਦੀ ਉਹਨਾਂ ਦੇ ਆਪਣਾ ਹੀ ਦਿਮਾਗ ਆ। ਮਿੱਟੀ ਕਿੱਦਣ ਦੀ ਆਈ, ਸਾਬੀ ਨੇ ਕਿਤੇ ਉਹ ਨਹੀਂ ਪੱਧਰੀ ਕੀਤੀ, ਤੇ ਤੁਸੀਂ ਆਖਣ ਦੇ ਨਾਲ ਦਿਹਾੜੀ ਤੇ ਲੱਗੇ।
ਤੇ ਮਾੜਾ ਮੋਟਾ ਕਿਹਾ ਕਰੋ ਨਾ, ਚਲ ਮਾਤਾ ਤੇ ਨਹੀਂ ਸ਼ੁਰੂ ਤੋਂ ਨਹੀਂ ਉਹਨੇ ਕਦੇ ਕਿਹਾ, ਕਮ ਸੇ ਕਮ ਤੂੰ ਤੇ ਕਿਹਾ ਕਰ। ਗਾੜੀ ਹੁਣ ਬੱਚਾ ਹੋਵੇ ਨਾ, ਸੌ ਜ਼ਿੰਮੇਵਾਰੀਆਂ ਵਧਣੀਆਂ ਵਾ। ਜਿਹੜਾ ਘਰ ਹੋਇਆ ਉਹ ਤੇ ਖਾ ਲਿਆ, ਤੇ ਗਾੜੀ ਫਿਰ ਕਿੱਥੋਂ ਖਾਣਾ ਵਾ?
ਤੁਸੀਂ ਉਦਣ ਦੇ ਆਏ, ਤੁਸੀਂ ਵੇਖਣ ਹੀ ਨਹੀਂ ਕਿੰਨਾ ਵੀ ਕਿਤੇ ਸਾਬੀ ਮੇਰੇ ਲਈ ਫਰੂਟ ਲੈ ਕੇ ਆਇਆ ਵੀ ਫਰੂਟ ਦਾ ਬੜਾ ਜ਼ੋਰ ਚਾੜਿਆ ਉਹਨੇ, ਤੇ ਜਿਹੜਾ ਹੁਣ ਮੈਂ ਉਹਨੂੰ ਕਵਾਂ ਕੋਈ ਚੀਜ਼ ਵੱਲ ਕੰਮ ਦਾ ਤਾਂ ਉਹਨੇ ਮੇਰੇ ਜਾਂਦਿਆਂ ਹੀ ਸੁਣ ਲੈਣੀ।
ਇਹ ਚੀਜ਼ ਤੇ ਮੈਂ ਅੱਗੇ ਸੁੱਖ ਵੇਖਣ ਡਈ ਆ ਕਿ ਜਿੱਦਾਂ ਦੀ ਮੈਂ ਕਿਤੇ ਮਾਸਾ ਫਰੂਟ ਨਹੀਂ, ਕਿਤੇ ਕੁੱਖ ਨਹੀਂ ਖਾਣ ਨੂੰ ਦਿੱਤਾ। ਪਰ ਇਹ ਕਿ ਜੇ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਸਕਦਾ, ਗਾੜੀ ਕੀ ਕਰੂਗਾ? ਬੱਚੇ ਦਾ ਖਰਚਾ ਕਿੱਦਾਂ ਚੁੱਕ ਲੂਗਾ?
ਕੀ ਪਤਾ ਦੀਦੀ, ਉਹ ਜਿੱਦਾਂ ਦੀ ਸਾਰੇ ਰੋਟੀ ਖਾਂਦੇ ਤਈ ਉਦਾਂ ਦੀ ਨਾਲ ਦੀ ਮੈਂ ਖਾਣ ਡਈ। ਮੈਂ ਤੇ ਕਿਤੇ ਕਹਿ ਵੀ ਨਹੀਂ ਸਕਦੀ ਵੀ ਮੇਰਾ ਆਹ ਚੀਜ਼ ਨੂੰ ਜੀ ਕਰਨ ਡਿਆ ਤੇ ਲਿਆ ਦੋ।
ਤੱਦੇ ਸਾਰਾ ਦਿਨ ਲੰਮੇ ਪਈ ਰਹਿੰਦੀ, ਕਮਜ਼ੋਰੀ ਦੇ ਕਰਕੇ ਹੀ ਹੈ ਨਾ। ਜੇ ਸਰੀਰ ਨੂੰ ਖਾਣ ਪੀਣ ਨੂੰ ਮਿਲੇ, ਸਿਹਤ ਬੰਦੇ ਦੀ ਚੰਗੀ ਹੈ, ਤੇ ਆਪੇ ਬੰਦਾ ਭੱਜ ਨੱਸ ਕੇ ਕੰਮ ਵੀ ਕਰਦਾ ਵਾ।
ਮੈਂ ਇਹਨੂੰ ਚੰਗਾ ਤਾਂ ਮੈਂ ਆਪਣੀ ਮਾਂ ਕੋਲ ਨਹੀਂ, ਕਮ ਸੇ ਕਮ ਉਹ ਮੈਨੂੰ ਖਵਾ ਪਿਆਲ ਤੇ ਲੈਂਦੀ।
ਮਾਂ ਵਿਚਾਰੀ ਪਰ ਕੀ ਕਰੇ, ਕਿੰਨਾ ਕੁ ਚਿਰ ਤਾਂ ਪਤਾ ਮਾਵਾਂ ਰੱਖਣ। ਜਦੋਂ ਅਸੀਂ ਧੀਆਂ ਪੁੱਤ ਇਹਨਾਂ ਦੇ ਅੰਸ਼ਾਂ ਹੀ ਗਾੜੀ ਇਹਨਾਂ ਦੀ ਵਧਾਉਣੀ ਆ, ਤੇ ਉੱਥੇ ਜਾ ਕੇ ਉਹ ਕੀ ਕਰਨਾ? ਉਹਨਾਂ ਕਿਹੜਾ ਸਾਡਾ ਸਾਰੀ ਉਮਰ ਦਾ ਬਹੁਤ ਠੇਕਾ ਲਿਆ ਵਾ।
ਹੈ ਤੇ ਸਹੀ, ਪਰ ਦੀਦੀ ਫਿਰ ਵੀ ਮਾਂ ਨੂੰ ਤੇ ਫਿਰ ਵੀ ਹੋ ਜਾਂਦਾ ਮੇਰੀ ਧੀ ਆ, ਮੈਂ ਕੁਝ ਖਵਾਉਣਾ ਪੈਣਾ, ਤੇ ਫਿਰ ਇਹਨਾਂ ਨੂੰ ਥੋੜੀ ਆਉਣ ਡਿਆ ਵਾ।
ਇਹ ਤਾਂ ਗੱਲ ਤੇਰੀ ਬਿਲਕੁਲ ਸਹੀ ਹੈ, ਇੰਨੀ ਇਹਨਾਂ ਨੂੰ ਅਕਲ ਨਹੀਂ ਹੈਗੀ ਮਾਸਾ ਜਿੰਨੀ ਵੀ।
ਹਾਂ।
ਆਹ ਆਈਓ ਬਾਹਰ ਫਿਰ ਤੁਰ ਲੈ। ਮੈਨੂੰ ਮਿਸਤਰੀਆਂ ਦੀ ਵੀ ਟੈਨਸ਼ਨ, ਉੱਤੋਂ ਹੁਣ ਮੈਨੂੰ ਤੇਰੀ ਵੀ ਟੈਨਸ਼ਨ ਪੈ ਗਈ ਹੈ ਕਿ ਤੂੰ ਕੁਛ ਨਾ ਕੁਛ ਖਾਏਂਗੀ ਤੇ ਫਿਰ ਹੀ ਧੀ ਪੁੱਤ ਵੀ ਸਿਹਤਮੰਦ ਹੋਊਗਾ। ਮਾਸਾ ਕੁ ਜਿੰਨਾ ਬੱਚਾ ਤੇ ਫੇਰ ਇਹਨਾਂ ਨੇ ਕਹਿਣਾ ਲੈ ਆਹ ਕੀ ਹੋ ਗਿਆ ਵਾ, ਫੇਰ ਦੂਜੇ ਬੰਨੇ ਹੋ ਜਾਣਾ ਇਹਨਾਂ ਨੇ।
ਹੁੰਦੇ ਰਹਿਣ ਫਿਰ, ਮੈਂ ਕੀ ਕਰ ਸਕਦੀ ਦੀਦੀ? ਹੁਣ ਮੈਂ ਤੇ ਆਪ ਬਾਜ਼ਾਰ ਜਾਣਾ ਨਹੀਂ, ਜਾਣਗੇ ਤੇ ਇਹੀ ਮਾਂ ਪੁੱਤ, ਜਦੋਂ ਇਹਨਾਂ ਨੂੰ ਨਹੀਂ ਦਿਖਦੇ ਫਿਰ ਮੈਂ ਕੀ ਕਰਨਾ ਉੱਥੇ, ਦੱਸੋ?
ਉਦੋਂ ਤੇ ਮੰਮੀ ਤੇਰੇ ਲਾਗੇ ਆਣ ਕੇ ਬਹਿ ਜਾਂਦੀ, ਸੌ ਗੱਲਾਂ ਕਰਦੇ, ਇਹ ਚੀਜ਼ਾਂ ਨਹੀਂ ਮੰਮੀ ਨੂੰ ਪਤਾ ਲੱਗਦਾ। ਤੂੰ ਆਪ ਹੀ ਬਹੁਤ ਕਹਿ ਲਿਆ ਕਰ ਉਹਨੂੰ।
ਇਹ ਥੋੜੀ ਦਿਖਣਾ ਵਾ ਮੇਰੇ ਵਾਰੀ, ਧੀ ਹੁੰਦੀ ਫਿਰ ਭਾਵੇਂ ਦੇਖੀ ਜਾਂਦਾ ਇਹਨਾਂ ਨੂੰ।
ਕੁਛ ਨਹੀਂ ਹਾਲ ਇਹਨਾਂ ਦਾ ਵੀ, ਜਿਹੜਾ ਕਿਤੇ ਬਾਹਰ ਨਿਕਲ ਕੇ ਫੇਰਾ ਨਹੀਂ ਇਹਨਾਂ ਨੇ ਮਾਰ ਕੇ ਵੇਖਿਆ।
ਫਿਰ ਭੈਣ ਜੀ ਸੱਚੀ ਗੱਲ ਨਿਕਲੀ ਫਿਰ ਕੇ ਆਂਦੀ ਜੋ ਮੈਂ ਤੁਹਾਡੇ ਘਰ ਘਰ ਦੀ ਮਾਲਕ, ਮੈਂ ਤੁਹਾਡੀ ਕੁੜੀ ਆ, ਮੈਂ ਕੁੜੀ ਆ, ਫਿਰ ਉਹੀ ਗੱਲ ਵੇਖ ਲਓ ਹੁਣ। ਅੱਗੇ ਮਨਜੀਤ ਤੇ ਇਹੀ ਤੇ ਸਾਬੀ, ਤੇ ਹੁਣ ਇਹ ਵੀ ਨਾਲ ਰਲ ਗਈ ਵੀ ਤੇ ਭੈਣ ਹੈਂ। ਅੱਗੇ ਸਾਬੀ ਤੇ ਮਨਜੀਤ ਭੈਣ ਸੀ ਤੇ ਹੁਣ ਇਹ ਵੀ ਆ ਗਈ।
ਮੈਂ ਕਿੱਦਾਂ ਇਹਨੂੰ ਸਮਝਣਾ? ਮੈਂ ਕਿਹੜੀ ਢਿੱਡੋਂ ਜੰਮੀ ਆ?
ਹਾਂ,
ਮੈਂ ਤੇ ਇਹ ਗੱਲ ਆਨੀ ਬਾਰ-ਬਾਰ, ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹੀ ਤੇ ਗੱਲ ਹੈ, ਜੇ ਤੇ ਕਿਤੇ ਹੈਪੀ ਦੇ ਡੈਡੀ ਨੂੰ ਪਤਾ ਲੱਗਾ, ਉਹਨਾਂ ਤੇ ਵੇਖ ਕੇ ਵਿਚਾਰ ਸੁਣ ਕੇ ਵਿਚਾਰੇ ਨੇ ਦੰਗ ਰਹਿ ਜਾਣਾ ਵੀ ਹੈਂ ਇਹ ਕੀ ਕੰਮ ਹੋਇਆ।
ਉਹਨੂੰ ਤੇ ਰਹਿਣਾ ਰਹਿਣਾ ਅਸੀਂ ਜਿਹੜੇ ਆ ਆਪਾਂ ਮਾਂ ਪੁੱਤ ਤੁਰੇ ਫਿਰਦੇ।
ਆਹੋ,
ਹੁਣ ਮਿਸਤਰੀ ਤਾਂ ਪਹਿਲਾਂ ਆਖਿਆ ਸੀ ਤੇ ਹੁਣ ਕੀ ਕਰੀਏ? ਮਿਸਤਰੀਆਂ ਨੇ ਹੁਣ ਦਿਹਾੜੀਆਂ ਭੱਜਦੀਆਂ, ਉਹਨਾਂ ਠੇਕਾ ਮਾਰਿਆ ਸੀ ਪਹਿਲਾਂ ਦਾ ਹੀ।
ਤੇ ਜੇ ਬਾਹਰ ਲੋਕਾਂ ਨੂੰ ਪਤਾ ਲੱਗਾ ਤੇ ਲੋਕਾਂ ਨੇ ਕਹਿਣਾ ਉਧਰ ਬੰਦਾ ਏਦਾਂ ਹੋ ਗਿਆ ਤੇ ਇਹ ਵਿੱਚ ਨਾ ਵੀ ਕਿੱਦਾਂ ਮਿਸਤਰੀ ਲਾ ਕੇ ਬੈਠੀ ਹੈ, ਇਹਨੂੰ ਕੋਈ ਦੁੱਖ ਹੀ ਨਹੀਂ ਹੈਗਾ। ਲੋਕੀ ਦੂਜੇ ਪਾਸੇ ਵਗ ਜਾਂਦੇ ਫਿਰ।
ਸੁਖਵਿੰਦਰ, ਹੁਣ ਦੀ ਥੋੜਾ ਗੱਲ ਵਾ ਇਹ, ਕਿਉਂ ਕਹਿਣ ਡਈ ਆ, ਡੇਢ ਦੋ ਸਾਲ ਹੋ ਗਏ ਆ।
ਡੇਢ ਦੋ ਸਾਲ ਹੋ ਗਏ ਆ।
ਆਹੋ, ਇੰਨੀ ਗੱਲ ਕਹੀ ਉਹਨੇ, ਡੇਢ ਦੋ ਸਾਲ।
ਤੇ ਭੈਣ ਜੀ ਮੇਰੀ ਗੱਲ ਸੁਣੋ ਨਾ, ਭਾਵੇਂ ਡੇਢ ਦੋ ਸਾਲ ਹੀ ਹੋ ਗਏ ਆ, ਹੋ ਗਏ ਹੋਣਗੇ, ਹੁਣ ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਹੁਣ ਹੀ ਪਤਾ ਲੱਗਾ ਨਾ। ਤੇ ਜੇ ਬਾਹਰ ਲੋਕਾਂ ਨੂੰ ਪਤਾ ਲੱਗਾ ਤੇ ਲੋਕਾਂ ਨੇ ਕਹਿਣਾ ਹੁਣ ਹੋਇਆ ਵਾ, ਤੇ ਇਹਨਾਂ ਨੂੰ ਹੁਣ ਹੀ ਪਤਾ, ਲੋਕਾਂ ਨੇ ਤਾਂ ਹੁਣ ਹੀ ਦੁੱਖ ਵੰਡਾਉਣਾ ਤੁਹਾਡੇ ਨਾਲ ਹੈਂ। ਭਾਵੇਂ ਹੁਣ ਉਹਨੂੰ ਕਿੰਨਾ ਚਿਰ ਹੋ ਗਿਆ ਹੋਊਗਾ, ਹੁਣ ਸਾਨੂੰ ਕੀ ਪਤਾ ਕਿੰਨਾ ਚਿਰ ਹੋ ਗਿਆ, ਡੇਢ ਦੋ ਸਾਲ ਹੋ ਗਏ ਜਾਂ ਜ਼ਿਆਦਾ ਹੋਇਆ, ਇਹ ਤੁਹਾਨੂੰ ਪੱਕਾ ਪਤਾ ਨਹੀਂ ਨਾ ਹੈਗਾ।
ਬਾਊ ਮੈਨੂੰ
ਤੇ ਸਾਨੂੰ ਤਾਂ ਹੁਣ ਹੀ ਪਤਾ ਲੱਗਾ ਨਾ ਵੀ ਭਾਜੀ ਇੱਦਾਂ ਹੋ ਗਏ ਆ। ਤੇ ਜੇ ਲੋਕਾਂ ਨੂੰ ਬਾਹਰ ਪਤਾ ਲੱਗਾ ਤੇ ਲੋਕਾਂ ਨੇ ਤਾਂ ਤੁਹਾਡੇ ਨਾਲ ਹੁਣ ਹੀ ਕਰਨਾ ਨਾ ਹਿਰਖ ਹੈਂ।
ਬਾਊ ਮੈਨੂੰ ਨਹੀਂ ਸੀ ਪਤਾ ਇਹ ਗੱਲ ਦਾ, ਮੈਨੂੰ ਪਤਾ ਹੁੰਦਾ ਤੇਰੇ ਸਾਹਮਣੇ ਪਹਿਲਾਂ ਹੀ ਮਿੱਟੀ ਮਾਟੀ ਪਾਉਣ ਡਏ, ਸਾਰਾ ਕੁਝ ਪਹਿਲਾਂ ਕਰਨ ਡਏ।
ਤੇ ਲੋਕੀ ਉਧਰੋਂ ਹਿਰਖ ਕਰਨ ਤੇ
ਚਾਹੇ ਤੇ ਜਿੱਦਣ ਆਈ ਸੀ ਉਦਣ ਸਾਰਾ ਕੁਝ ਦੱਸ ਦਿੰਦੇ ਤੇ ਆਪਾਂ ਨਾ ਮਿਸਤਰੀ ਡਾਉਂਦੇ, ਨਾ ਕੁਝ ਵੀ ਕਰਦੇ ਘਰ ਦਾ।
ਤੇ ਜੇ ਤੁਹਾਨੂੰ ਹੁਣ ਪਤਾ ਲੱਗਾ ਤਾਂ ਤੁਸੀਂ ਹੁਣ ਹੀ ਕੈਂਸਲ ਕਰ ਦੇਣਾ ਸੀ ਨਾ, ਜਿੱਦਣ ਭਾਜੀ ਨੇ ਦੱਸਿਆ ਸੀ ਹਰਜੀਤ ਨੇ।
ਮੈਂ ਕਿਹਾ ਸੀ ਮਿਸਤਰੀਆਂ ਨੂੰ, ਮਿਸਤਰੀ ਕਹਿੰਦੇ ਅਸੀਂ ਕਿਤੇ ਹੋਰ ਕਿਤੇ ਕੰਮ ਨਹੀਂ ਫੜਿਆ, ਅਸੀਂ ਕੀ ਕਰੀਏ ਫਿਰ, ਸਾਨੂੰ ਉਹਨਾਂ ਜਿੰਨਾ ਠੇਕਾ ਮਾਰਿਆ ਉਹਨਾਂ ਠੇਕਾ ਦੇ ਦਿਓ।
ਹੁਣ ਜਿਹੜੇ ਘਰ ਤੇਰੇ ਘਰ ਕੋਈ ਆਊਗਾ ਹਿਰਖ ਕਰਨ ਤੇ ਲੋਕਾਂ ਨੇ ਕਹਿਣਾ ਹਿਰਖ ਕਰਨ ਹੀ ਆਇਆ ਤੇ ਉਧਰ ਇਹਨੇ ਮਿਸਤਰੀ ਲਾਏ ਆ, ਲੋਕੀ ਦੂਜੇ ਪਾਸੇ ਹੋ ਜਾਣਗੇ, ਤੈਨੂੰ ਪਤਾ ਹੀ ਆ ਫਿਰ ਦੁਨੀਆ ਦੋਨੋਂ ਪਾਸੇ ਵਗ ਜਾਂਦੀ ਹੈ।
ਕੀ ਕਰਾਂ ਸੁਖਵਿੰਦਰ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਮੈਂ ਕੀ ਕਰਾਂ।
ਆਹੋ।
ਦੀਦੀ, ਚਾਚੀ ਦੀ ਆਵਾਜ਼ ਨਹੀਂ ਆਉਣੀ? ਮੈਨੂੰ ਲੱਗਦਾ ਚਾਚੀ ਆਈ ਆ।
ਚਾਚੀ ਆ ਗਈ ਹੋਣੀ ਆ ਬਾਹਰ।
ਆਹ ਆਵਾਜ਼ ਤੇ ਆਉਣ ਡਈ ਲੱਗਦਾ। ਤੁਸੀਂ ਨਹੀਂ ਇੱਧਰ ਆਉਂਦੇ ਵੇਖੇ?
ਆ ਗਈ ਹੋਣੀ ਆ। ਨਾ, ਮੈਂ ਨਹੀਂ ਧਿਆਨ ਦਿੱਤਾ, ਮੈਂ ਫੋਨ ਵੱਲ ਵੇਖਣ ਡਈ ਸੀ, ਬੜੇ ਚਿਰਾਂ ਤੇਰੇ ਵੱਲ ਵੇਖਣ ਡਈ, ਤੂੰ ਨਹੀਂ ਉੱਠਣ ਡਈ। ਤੇ ਚਾਚੀ ਤੈਨੂੰ ਪਤਾ ਦੁਪਹਿਰੇ ਆ ਗਈ ਹੋਣੀ, ਚੱਲ ਘੜੀ ਟਾਈਮ ਪਾਸ ਹੋਊਗਾ, ਉਹਨੂੰ ਕਿਹੜੀ ਨੀਂਦ ਆਉਣ ਡਈ ਹੋਣੀ ਮੇਰੇ ਵਾਂਗੂ।
ਨਾ ਉਹਨਾਂ ਨੇ ਮਿਸਤਰੀ ਲੱਗੇ, ਚਾਚੀ ਨੇ ਤੇ ਆਉਣਾ ਹੀ ਆਉਣਾ ਸੀ ਵੇਖਣ ਹੀ ਇਹਨਾਂ ਨੂੰ ਕੀ ਕੰਮ ਕਰਾਉਣ ਲੱਗੇ ਕੀ ਨਹੀਂ, ਉਹਨੇ ਤਾਂ ਸਾਰਾ ਕੁਝ ਪੁੱਛਣਾ ਚਾਚੀ ਨੇ ਹੁਣ।
ਆਹੋ ਚੱਲ, ਆਹੋ, ਹੁਣ ਉਹ ਇੰਨੀ ਭੇਤੀ ਹੋ ਗਈ ਤਾਂ ਕਰਕੇ ਹੀ ਹੈ ਨਾ।
ਹਾਂ, ਨਹੀਂ ਪਰ ਓਦਾਂ ਚਾਚੀ ਚੰਗੀ ਵੀ ਬਥੇਰੀ ਜੇ।
ਆਹੋ, ਨਹੀਂ ਆਉਣ ਭਾਵੇਂ ਤੇਰਾ ਵੀ ਪਤਾ ਲੈਣ ਆ ਹੀ ਜਾਵੇ ਚਾਚੀ ਹੁਣ। ਵੇਖਾਂ ਭਲਾ ਮੈਂ?
ਵੇਖ ਲਓ।
ਚੱਲ ਵੇਖਨੀ।
ਨਾਲ ਇੱਥੇ ਲਿਆਉਣੀ ਘੜੀ, ਇੱਥੇ ਤਾਂ ਹੁਣ ਅੰਦਰ ਏਸੀ ਦੇ ਕਰਕੇ ਠੰਡਾ ਹੋਇਆ। ਉਹਨੂੰ ਕਹਿੰਦੀ ਇੱਥੇ ਆ ਜਾ।